ਅੱਜ ਦੀ ਜਿਹੜੀ ਬੈਠਕ ਹੈ, ਸਨਾਤਨ ਧਰਮ ਦੇ ਅੰਦਰ ਫੈਲ ਰਹੀ ਕੁਰੀਤੀਆਂ, ਫੈਲ ਰਹੇ ਕੀੜੇ ਮਕੌੜੇ, ਸਾਡੇ ਸਨਾਤਨੀ ਜਿਹੜੇ ਸਨਾਤਨ ਦਾ ਦੁਸ਼ਪ੍ਰਚਾਰ ਕਰ ਰਹੇ ਨੇ, ਸਨਾਤਨੀਆਂ ਨੂੰ ਠੱਗ ਰਹੇ ਨੇ ਮੰਦਰਾਂ ਦੇ ਬਾਹਰ ਦੁਕਾਨਾਂ ਲਗਾ ਕੇ। ਪਿੱਛੇ ਜਿਹੇ ਤੁਸੀਂ ਦੇਖਿਆ ਹੀ ਹੈ ਕਿ ਇੱਕ ਬਹੁਤ ਹੀ ਜ਼ਿਆਦਾ ਵੀਡੀਓ ਵਾਇਰਲ ਹੋਈ ਹੈ ਪਟਿਆਲੇ ਸ਼ਹਿਰ ਦੇ ਅੰਦਰ। ਉਹਦਾ ਇਸ ਮੀਟਿੰਗ ਦੇ ਵਿੱਚ ਕੜਾ ਸੰਗਿਆਨ ਲਿੱਤਾ ਗਿਆ। ਸਾਰਿਆਂ ਨੇ ਮਿਲ ਕੇ ਫੈਸਲਾ ਕਰਿਆ ਕਿ ਸਾਡੇ ਧਰਮ 'ਚ ਜਿਹੜੀ ਜਿਹੜੀ ਕੁਰੀਤੀਆਂ ਆ ਰਹੀਆਂ ਨੇ। ਅੱਜ ਬਹੁਤ ਸਾਰੇ ਸੰਗਠਨ ਇੱਥੇ ਇਕੱਠੇ ਹੋਏ ਹੈ। ਅਗਲੀ ਮੀਟਿੰਗ ਜਿਹੜੀ ਸੰਡੇ ਨੂੰ, ਅਗਲੇ ਸੰਡੇ ਬੁਲਾਈ ਗਈ ਹੈ ਬਦਰੀਨਾਥ ਮੰਦਿਰ ਬਹਾਦਰਗੜ੍ਹ ਦੇ ਅੰਦਰ, ਉਹਦੇ ਵਿੱਚ ਵੀ ਇਸ ਤੋਂ ਵੀ ਜ਼ਿਆਦਾ ਸੰਗਠਨਾਂ ਨੂੰ ਇਕੱਠੇ ਕਰਨ ਦੀ ਸਾਡੀ ਜਿਹੜੀ ਹੈ ਟੀਚਾ ਰੱਖਿਆ ਗਿਆ ਹੈ। ਸਾਡਾ ਜਿਹੜਾ ਇੱਕ ਅਹਿਮ ਹੈ ਕਿ ਸਾਰੇ ਹਿੰਦੂ ਸੰਗਠਨਾਂ ਨੂੰ ਇਕੱਠਾ ਕਰਕੇ ਹੱਲਾ ਬੋਲੀਏ ਇਹਨਾਂ ਤਾਕਤਾਂ ਤੇ, ਜਿਹੜੀਆਂ ਤਾਕਤਾਂ ਸਾਡੇ ਸਨਾਤਨ ਨੂੰ ਬਦਨਾਮ ਕਰ ਰਹੀਆਂ ਨੇ। ਇਹ ਇੱਕ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ। ਕਾਲੀ ਮਾਤਾ ਮੰਦਿਰ ਦੇ ਅੰਦਰ ਸਾਡੇ ਹੀ ਕੁਝ ਸਨਾਤਨੀ ਜੈ ਚੰਦਾਂ ਨੇ ਮਿਲ ਕੇ ਪਹਿਲਾਂ ਤਾਂ ਉੱਥੇ ਦੀ ਜਿਹੜੀ ਵੱਡੀ ਤਾਕਤਾਂ ਸੀ, ਉਹਨਾਂ ਨੂੰ ਕਾਲੀ ਮਾਤਾ ਮੰਦਿਰ ਤੋਂ ਬਾਹਰ ਕੱਢਣ ਦੀ ਸਾਜ਼ਿਸ਼ ਰਚੀ ਗਈ। ਇੱਥੇ ਬੈਠੇ ਨੇ ਸਾਡੇ ਸ਼ੰਕਰਾਨੰਦ ਗਿਰੀ ਜੀ ਮਹਾਰਾਜ, ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਭਾਈ ਨੇ, ਇਹਨਾਂ ਨੂੰ ਜ਼ੀਰੋ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਦੇ ਦਫ਼ਤਰ ਨੂੰ ਤਾਲੇ ਲਾਏ ਗਏ। ਉਸ ਤੋਂ ਬਾਅਦ ਮੇਰੇ ਦਫ਼ਤਰ ਨੂੰ ਵੀ ਤਾਲੇ ਲਾਏ ਗਏ। ਉਸ ਤੋਂ ਬਾਅਦ ਸਾਡੇ ਸ਼ਿਵ ਸ਼ਕਤੀ ਸੇਵਾ ਦਲ ਲੰਗਰ ਚੈਰੀਟੇਬਲ ਦੇ ਟਰਸਟ ਦੇ ਚੇਅਰਮੈਨ ਸੁਤੰਤਰ ਰਾਜ ਪਾਸੀ ਨੂੰ ਵੀ ਉੱਥੇ ਤੋਂ ਬਾਹਰ ਕੀਤਾ ਗਿਆ। ਇਹ ਤਾਕਤਾਂ ਉਹ ਤਾਕਤਾਂ ਸੀਗੀਆਂ ਜਿਹੜੀਆਂ ਜਦ ਤੱਕ ਮੰਦਰ ਦੇ ਅੰਦਰ ਸੀਗੀਆਂ ਤਾਂ ਮੰਦਰ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਉਂਦੀ ਸੀ। ਇਹਨਾਂ ਦਾ ਡਰ ਸੀਗਾ, ਪ੍ਰਸ਼ਾਦ ਮਾਫੀਆ ਹੋਵੇ, ਚਾਹੇ ਉਹ ਰੇਹੜੀ ਵਾਲੇ ਹੋਣ, ਚਾਹੇ ਮੰਦਰ ਦੀ ਮਰਿਆਦਾ ਭੰਗ ਕਰਨ ਵਾਲੇ ਹੋਏ, ਉਹਨਾਂ ਨੂੰ ਇਹਨਾਂ ਲੋਕਾਂ ਦਾ, ਸਾਡੇ ਸਾਰੇ ਲੋਕਾਂ ਦਾ ਡਰ ਸੀਗਾ। ਲੇਕਿਨ ਇੱਕ ਸਾਜ਼ਿਸ਼ ਕੇ ਤਹਿਤ ਸਾਡੇ ਸਨਾਤਨੀ ਜੈਚੰਦਾਂ ਨੂੰ ਨਾਲ ਮਿਲ ਕੇ ਇਹਨਾਂ ਸਾਰੀਆਂ ਤਾਕਤਾਂ ਨੂੰ ਕਾਲੀ ਮਾਤਾ ਮੰਦਰ ਵਿੱਚੋਂ ਖਤਮ ਕੀਤਾ ਗਿਆ, ਤਾਂ ਕਿ ਹਿੰਦੂਆਂ ਦੀ ਆਵਾਜ਼ ਨੂੰ ਪਟਿਆਲਾ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਦਬਾਇਆ ਜਾ ਸਕੇ। ਔਰ ਇਸ ਤੋਂ ਬਾਅਦ ਅਸੀਂ ਸਾਰੇ ਸੰਗਠਨਾਂ ਦੇ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੇ ਦਬਾਅ ਨਾਲ ਸਾਡੀ ਆਵਾਜ਼ਾਂ ਦਬਣ ਦੀ ਸਾਨੂੰ ਸੀ ਕਾਲੀ ਮਾਤਾ ਮੰਦਰ 'ਚ ਬੈਠ ਕੇ ਸਾਨੂੰ ਐਲਾਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸਾਡੀਆਂ ਤਾਕਤਾਂ ਉਸ ਤਰ੍ਹਾਂ ਹੀ ਕੰਮ ਕਰ ਰਹੀਆਂ ਨੇ। ਅੱਜ ਤੁਸੀਂ ਦੇਖਿਆ ਹੀ ਹੈ, ਸ਼ੰਕਰਾਨੰਦ ਗਿਰੀ ਜੀ ਸਾਰੇ ਤਕਰੀਬਨ ਬ੍ਰਹਮਾਨੰਦ ਗਿਰੀ ਜੀ, ਜਿਸ ਤਰ੍ਹਾਂ ਹਰੀਦੇਵ ਸ਼ਾਸਤਰੀ ਜੀ ਅੱਜ ਅਸਵਸਥ ਹੋਣ ਦੇ ਬਾਵਜੂਦ ਸਾਡੇ ਨਾਲ ਉੱਠ ਕੇ ਆ ਗਏ ਨੇ ਇੱਥੇ ਧਰਮ ਦੇ ਵਾਸਤੇ। ਧਰਮ ਗੁਰੂ ਹੈ ਸਾਡੇ ਹਿੰਦੂ ਸੁਰੱਖਿਆ ਸਮਿਤੀ ਦੇ, ਔਰ ਬਹੁਤ ਜਲਦੀ ਇਹਨਾਂ ਨੂੰ ਵੱਡੇ ਪਦ ਦੇ ਉੱਤੇ ਨਿਯੁਕਤੀ ਕਰਨ ਜਾ ਰਹੇ ਹਾਂ। ਤਾਂ ਸਾਡੀ ਆਵਾਜ਼
ਜੈਕਾਰੇ ਵੀਰ ਬਜਰੰਗੇ।
ਹਰ ਹਰ।
ਤਾਂ ਸਾਡੀ ਆਵਾਜ਼ ਨੂੰ, ਸਨਾਤਨ ਧਰਮ ਦੇ ਜੈਚੰਦਾਂ ਨੂੰ ਇੱਕ ਚੇਤਾਵਨੀ ਹੈ ਕਿ ਦਬਾਇਆ ਨਹੀਂ ਜਾ ਸਕਦਾ। ਸਾਡੀ ਆਵਾਜ਼ ਕਾਲੀ ਮਾਤਾ ਮੰਦਰ ਤੋਂ ਨਹੀਂ, ਹੁਣ ਸਾਰੇ ਪੰਜਾਬ 'ਚ ਗੂੰਜੇਗੀ।
ਪ੍ਰਧਾਨ ਜੀ, ਜਿੱਦਾਂ ਤੁਸੀਂ ਦੱਸਿਆ ਵੀ ਬਾਬਾ ਜੀ ਦੇ ਜਾਣ ਤੋਂ ਬਾਅਦ ਲੋਕ ਆਪਸ ਵਿੱਚ ਲੜਾਈ ਝਗੜਾ ਹੋਇਆ, ਜਿੰਦੇ ਲਾਏ ਗਏ, ਕੀ ਲੱਗਦਾ ਨਹੀਂ ਜਿਵੇਂ ਪਵਨ ਗੁਪਤਾ ਜੀ ਜਾਂ ਬਾਬਾ ਜੀ ਦੀ ਜਿਹੜੀ ਸਿੱਖਿਆਵਾਂ ਸੀਗੀਆਂ, ਉਹਨਾਂ ਨੂੰ ਤੁਸੀਂ ਲਾਗੂ ਨਹੀਂ ਕਰਾ ਸਕੇ ਸਾਰੀ ਆਪਸ ਵਿੱਚ?
ਲਾਗੂ ਨਹੀਂ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਤਾਕਤ ਨੂੰ ਤਹਿਸ ਨਹਿਸ ਕੀਤਾ ਗਿਆ। ਹਿੰਦੂ ਵਿਰੋਧੀ ਤਾਕਤਾਂ ਨਾਲ ਮਿਲ ਕੇ ਜਿਹੜੇ ਚਾਹੁੰਦੇ ਸੀ ਕਿ ਹਿੰਦੂ ਜਿਹੜੀ ਇੱਕ ਮਹਾਸ਼ਕਤੀ ਅਸੀਂ ਕਾਲੀ ਮਾਤਾ ਮੰਦਿਰ ਦੇ ਵਿੱਚ ਸਾਰੇ ਸਾਡੇ ਹਿੰਦੂ ਭਰਾਵਾਂ ਨੇ, ਸੰਤ ਸਮਾਜ ਨੇ, ਸ਼ਾਸਤਰੀ ਜੀ ਨੇ ਮਿਲ ਕੇ ਬਣਾਈ ਸੀਗੀ, ਉਸ ਤਾਕਤ ਨੂੰ ਤਹਿਸ ਨਹਿਸ ਕਰਨ ਦੀ ਇੱਕ ਘੋਰ ਸਾਜ਼ਿਸ਼ ਰਚੀ ਜਾ ਰਹੀ ਹੈ। ਉਸ ਸਾਜ਼ਿਸ਼ ਤਹਿਤ ਹੀ ਸ਼ੰਕਰਾਨੰਦ ਜੀ ਨੂੰ ਬਾਹਰ ਕੀਤਾ ਗਿਆ, ਰਜੇਸ਼ ਕੇਹਰ ਨੂੰ ਬਾਹਰ ਕੀਤਾ ਗਿਆ, ਬ੍ਰਹਮਾਨੰਦ ਗਿਰੀ ਜੀ ਨੂੰ ਬਾਹਰ ਕੀਤਾ ਗਿਆ, ਸਾਡੇ ਪਾਸੀ ਸਾਹਿਬ ਨੂੰ ਬਾਹਰ ਕੀਤਾ। ਕਿਉਂ? ਕਿਆ ਅਸੀਂ ਉੱਥੇ ਬੈਠ ਕੇ ਕੋਈ 2 ਨੰਬਰ ਦਾ ਕੰਮ ਕਰ ਰਹੇ ਸੀ? ਇਹ ਸਾਜ਼ਿਸ਼ਾਂ, ਤਾਕਤਾਂ ਹੈ, ਇਹਨਾਂ ਦਾ ਜਵਾਬ ਦਿੱਤਾ ਜਾਊਗਾ। ਅਸੀਂ ਸਾਰੇ ਇੱਕ ਹੈ। ਅੱਜ ਤੁਸੀਂ ਦੇਖ ਹੀ ਲਿਆ, ਇਸ ਤੋਂ ਵੀ ਜ਼ਿਆਦਾ ਇਕੱਠ ਤੋਂ ਤੁਹਾਨੂੰ ਅਗਲੇ ਸੰਡੇ ਜਿਹੜਾ ਹੈਗਾ ਬਦਰੀਨਾਥ ਮੰਦਿਰ ਦੇ ਵਿੱਚ ਦੇਖਣ ਨੂੰ ਮਿਲੇਗਾ।
ਅਜਿਹੀਆਂ ਕੁਰੀਤੀਆਂ ਨੂੰ ਦੂਰ ਕਰਨ ਲਈ ਕੀ ਤੁਹਾਡੀ ਰਣਨੀਤੀ ਕੀ ਰਹੂਗੀ?
ਬਿਲਕੁਲ ਤਿਆਰੀ ਚੱਲ ਰਹੀ ਹੈ ਸਾਡੀ। ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ ਸੰਗਠਨ, ਕਾਲੀ ਮਾਤਾ ਮੰਦਿਰ ਨਹੀਂ, ਸਾਡੇ ਪਰਸ਼ੁਰਾਮ ਵਾਟਿਕਾ 'ਚ ਹੋ ਗਏ। ਸਾਡਾ ਹਿੰਦੂ ਸਮਾਜ ਹੈ, ਜਿੱਥੇ ਮਰਜ਼ੀ ਇਕੱਠਾ ਹੋ ਸਕਦਾ। ਸਾਡੀ ਆਵਾਜ਼ ਹੈ, ਇਸ ਤਰ੍ਹਾਂ ਹੀ ਬੁਲੰਦ ਰਹੇਗੀ, ਕੋਈ ਦਬਾ ਨਹੀਂ ਸਕਦਾ। ਔਰ ਇੱਕ ਮੈਂ ਸੂਚਨਾ ਹੋਰ ਦੇ ਦੇਣਾ ਚਾਹੁੰਦਾ ਕਿ ਸਾਰੇ ਸੰਗਠਨਾਂ ਨੇ ਫੈਸਲਾ ਕੀਤਾ ਹੈ ਕਿ ਮੰਗਲਵਾਰ ਸਵੇਰੇ 10 ਵਜੇ, ਮੰਗਲਵਾਰ ਸਵੇਰੇ 10 ਵਜੇ patiala ਸ਼ਹਿਰ ਦੇ ਮੇਅਰ ਸਾਹਿਬ ਨੂੰ ਮਿਲ ਕੇ ਇਹ ਸਾਰੀ ਸਮੱਸਿਆ ਦੇ ਪ੍ਰਤੀ ਅਵਗਤ ਕਰਾਇਆ ਜਾਏਗਾ ਔਰ ਚੇਤਾਵਨੀ ਦਿੱਤੀ ਜਾਏਗੀ ਕਿ ਇੱਕ ਮੰਦਰ ਤਾਂ ਢਾਹ ਤਾ ਤੁਸੀਂ, ਲੇਕਿਨ ਜਿਹੜੇ ਬਾਕੀ 6 ਮੰਦਰਾਂ ਨੂੰ ਤੁਸੀਂ ਨੋਟਿਸ ਜਾਰੀ ਕਰੇ ਆ, ਉਹਨਾਂ ਨੂੰ ਹੱਥ ਲਗਾਉਣ ਦੀ ਚੇਸ਼ਟਾ ਨਾ ਕਰਿਓ, ਤਾਂ ਪਟਿਆਲੇ ਸ਼ਹਿਰ ਦਾ ਮਾਹੌਲ ਖਰਾਬ ਹੁੰਦੇ ਦੇਰ ਨਹੀਂ ਲੱਗੂਗੀ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੀ, ਉਹਨਾਂ ਲੋਕਾਂ ਨੂੰ, ਹਿੰਦੂ ਸਮਾਜ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਤੁਹਾਡੇ ਤੇ ਆਸਥਾ ਰੱਖਦੇ ਨੇ, ਤੁਹਾਡੀ ਹਰੇਕ ਗੱਲ ਨੂੰ ਮੰਨਦੇ ਨੇ, ਧਰਮ ਗੁਰੂਆਂ ਨੂੰ, ਉਹਨਾਂ ਦੇ ਆਪਸ ਵਿੱਚ ਮਤਭੇਦ ਹੁੰਦੇ ਨੇ ਜਦੋਂ, ਉਹਨਾਂ ਤੇ ਜੋ ਬੀਤਦੀ ਉਹਨਾਂ ਨੂੰ ਕਿਵੇਂ ਤੁਸੀਂ ਕਹਿਣਾ ਚਾਹੋਗੇ?
ਦੇਖੋ, ਪਿੱਛੇ ਤੁਸੀਂ ਦੇਖਿਆ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਤਮਾਮ ਹਿੰਦੂ ਸਮਾਜ ਨੇ ਇੱਕ ਮੰਗ ਕਰੀ ਸੀ ਕਿ ਇਹ ਜਿਹੜਾ ਹੈ, ਇਹ ਜਿਹੜੀ ਮੰਦਰ ਦੇ ਕਾਲੀ ਮਾਤਾ ਮੰਦਰ ਦੀ ਕੁਰੀਤੀਆਂ ਹੈ, ਇਹਨਾਂ ਨੂੰ ਠੱਲ ਪੈਣੀ ਚਾਹੀਦੀ ਹੈ। ਉਸੇ ਨੂੰ ਠੱਲ ਪਾਉਣ ਵਾਸਤੇ ਸਿਰਫ ਕਾਲੀ ਮਾਤਾ ਮੰਦਰ ਹੀ ਨਹੀਂ, ਬਦਰੀਨਾਥ ਮੰਦਰ ਹੈ, ਕੇਦਾਰਨਾਥ, ਜਿੰਨੇ ਹੀ ਮੰਦਰ ਸਰਕਾਰ ਦੇ ਅੰਡਰ ਹੈ, ਉਹਨਾਂ ਦੀ ਦੁਰਦਸ਼ਾ ਬਹੁਤ ਜ਼ਿਆਦਾ ਹੋਈ ਪਈ ਹੈ। ਸਿਰਫ ਕਾਲੀ ਮਾਤਾ ਦਾ ਮੰਦਰ ਹੀ, ਸਾਰੇ ਮੰਦਰਾਂ ਨੂੰ ਲੈ ਕੇ ਅਸੀਂ ਇੱਕ ਵੱਡਾ ਅੰਦੋਲਨ ਛੇੜਨ ਜਾ ਰਹੇ ਹਾਂ ਤਾਂ ਕਿ ਸਰਕਾਰ ਨੂੰ ਵੀ ਜਗਾਈਏ। ਪਹਿਲਾਂ ਅਸੀਂ ਆਪਣੇ ਹਿੰਦੂ ਸਮਾਜ ਨੂੰ ਜਗਾਵਾਂਗੇ ਜਿਹੜਾ ਸੁੱਤਾ ਪਿਆ, ਉਸ ਤੋਂ ਬਾਅਦ ਸਰਕਾਰਾਂ ਨੂੰ ਜਗਾਵਾਂਗੇ। ਨਹੀਂ ਜਾਗੇ ਤਾਂ ਸਾਡਾ ਜਿਹੜੇ ਮੰਦਰ ਹੈ, ਅਸੀਂ ਉਹਨਾਂ ਦੀ ਵਿਵਸਥਾ ਆਪ ਸੰਭਾਲਾਂਗੇ।